ਹੈਲੋ ਜੀ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਸੂਟਾਂ ਤੇ, ਉਹ ਵੀ ਭੈਣਾਂ ਲਈ ਖਾਸ। ਕਈ ਵਾਰ ਨਾ ਆਪਣੇ ਕੋਲੇ ਮਹਿੰਗੇ ਸੂਟ ਪਏ ਹੁੰਦੇ ਆ, ਉਹਨਾਂ ਨਾਲ ਕਮੀਜ਼ ਜਾਂ ਤਾਂ ਭੀੜਾ ਹੋ ਜਾਂਦਾ। ਜ਼ਿਆਦਾਤਰ ਬੀਬੀਆਂ ਦੇ ਕਮੀਜ਼ ਭੀੜੇ ਹੀ ਹੁੰਦੇ ਆ, ਪਤਾ ਨਹੀਂ ਕੀ ਗੱਲ ਆ, ਕਿਉਂਕਿ ਪੇਟ ਦੀ ਸਮੱਸਿਆ ਤੋਂ ਹੋ ਲਓ ਜਾਂ ਕਿਵੇਂ ਮਰਜ਼ੀ ਲਾ ਲਓ, ਹੈ ਨਾ, ਬੱਚਿਆਂ ਤੋਂ ਬਾਅਦ ਪੇਟ ਨੂੰ ਸਮੱਸਿਆ ਹੋ ਜਾਂਦੀ, ਵਧਣ ਲੱਗ ਜਾਂਦਾ। ਅਤੇ ਇਹ ਆਪਣੇ ਕੋਲੇ ਹੈਗਾ ਦੋ ਤਿੰਨ ਸੂਟ, ਆਪਾਂ ਇੱਕ ਸੂਟ ਦੀ ਗੱਲ ਕਰਾਂਗੇ। ਇਹ ਮੇਰੇ ਕੋਲੇ ਕਰੇਬ ਦਾ ਸੂਟ ਹੈ, ਇਹਦਾ ਰੰਗ ਤਾਂ ਫਰੋਜੀ ਹੈ, ਸ਼ਰਦਈ ਜਿਹਾ ਦੀਂਹਦਾ ਇੱਥੇ, ਅੰਡਰਈ ਰੰਗ ਦਾ ਇਹ। ਅਤੇ ਇਹ ਆਪਣੇ ਕੋਲੇ ਸਲਵਾਰ ਪਈ ਸੀ ਅਤੇ ਕਮੀਜ਼ ਦੁਪੱਟਾ ਪਿਆ ਸੀ, ਦੁਪੱਟੇ ਨਾਲ ਗੋਟਾ ਵਗੈਰਾ ਲੱਗਾ ਵਾ। ਅਤੇ ਇਹ ਪਿਓਰ ਕਰੇਬ ਦਾ ਜੀ, ਉਦੋਂ ਮੈਂ ਡਾਈ ਕਰਾਇਆ ਸੀ ਲੈ ਕੇ, ਅੱਜ ਕੱਲ੍ਹ ਤਾਂ ਡਾਈ ਕੀਤੇ ਕਰਾਏ ਆਉਂਦੇ ਆ। ਅਤੇ ਇਹਦੇ ਨਾਲ ਆਪਣੇ ਕੋਲੇ ਪਹਿਲਾਂ ਸੀਗਾ ਬਰੋਕਟ ਦਾ ਦੁਪੱਟਾ, ਕਮੀਜ਼ ਇਹਦੇ ਨਾਲ, ਅਤੇ ਉਹ ਮੇਰੇ ਟੈਟ ਹੋ ਗਿਆ ਅਤੇ ਮੇਰੇ ਪੈਂਦਾ ਨਹੀਂ ਸੀ, ਮੁੜ ਕੇ ਉਹ ਖੁੱਲ੍ਹਾ ਕੀਤਾ, ਫਿਟਿੰਗ ਨਹੀਂ ਬਣਦੀ। ਹੁਣ ਆਪਾਂ ਇਹਦੇ ਨਾਲ ਨਾ ਆਹ ਕਮੀਜ਼ ਬਣਾਇਆ, ਇਹਦੇ ਨਾਲ ਇਸ ਤਰ੍ਹਾਂ ਦਾ ਕਮੀਜ਼ ਬਣਾਇਆ। ਅਤੇ ਇਹਦੇ ਥੱਲੇ ਲਾਈਨਿੰਗ ਆਪਣੀ ਭਾਵੇਂ ਤਾਂ ਨਾਲ ਦੀ ਲਾ ਲਈਏ ਇਸ ਤਰ੍ਹਾਂ ਦੀ, ਅਤੇ ਭਾਵੇਂ ਆਪਾਂ ਸਕਿਨ ਕਲਰ ਦੀ ਲਾ ਲਈਏ। ਇਹਨੂੰ ਆਪਾਂ ਲੈਸ ਗੋਟੇ ਲਾ ਕੇ ਅੱਜ ਦੇ ਰਿਵਾਜ ਦਾ ਤਿਆਰ ਕਰ ਸਕਦੇ ਹਾਂ। ਤੁਸੀਂ ਵੀ ਜੇਕਰ ਭੈਣੋ ਤੁਹਾਡੇ ਕੋਲੇ ਵੀ ਹੈ ਨਾ ਕੋਈ ਕਮੀਜ਼ ਪਿਆ, ਸਲਵਾਰ ਖਰਾਬ ਹੋ ਜਾਂਦੀ, ਕਈ ਵਾਰ ਕੱਪੜਾ ਖਰਾਬ ਵੀ ਹੋ ਜਾਂਦਾ, ਜ਼ਰੂਰੀ ਨਹੀਂ ਵੀ ਭੀੜਾ ਹੀ ਹੁੰਦਾ ਵਾ। ਅਤੇ ਤੁਸੀਂ ਸਲਵਾਰ ਦੇ ਨਾਲ, ਕਮੀਜ਼ ਦੇ ਨਾਲ ਸਲਵਾਰ ਵੀ ਬਣਾ ਸਕਦੇ ਆ। ਜ਼ਿਆਦਾਤਰ ਤਾਂ ਸਲਵਾਰਾਂ ਨਾਲ ਕਮੀਜ਼ ਵੀ ਬਣ ਜਾਂਦੇ ਆ, ਹੈ ਨਾ, ਜਦੋਂ ਆਪਣੇ ਕਮੀਜ਼ ਦੀ ਫਿਟਿੰਗ ਨਹੀਂ ਉਹ ਰਹਿੰਦੀ ਜਾਂ ਭੀੜਾ ਹੋ ਜਾਂਦਾ। ਖੁੱਲ੍ਹੇ ਦਾ ਤਾਂ ਰਾਜ ਹੈਗਾ, ਖੁੱਲ੍ਹੇ ਤੋਂ ਤਾਂ ਭੀੜਾ ਹੋ ਜਾਂਦਾ। ਇਸ ਤਰ੍ਹਾਂ ਆਪਾਂ ਹੁਣ ਇਹਨੂੰ ਲੈਸ ਗੋਟਾ ਲਾ ਕੇ ਤਿਆਰ ਕਰਾਂਗੇ। ਤੁਸੀਂ ਦੱਸਿਓ ਵੀ ਇਹ ਪੂਰੀ ਤਰ੍ਹਾਂ ਮੈਚ ਕਰਦਾ ਨਾਲ, ਕਿਉਂਕਿ ਜਿਵੇਂ ਇਹ 'ਤੇ ਅੰਡਰਈ ਜਿਹਾ ਰੰਗ ਦੀਂਹਦਾ ਨਾ ਇਸ ਤਰ੍ਹਾਂ ਦਾ, ਪਰ ਕੈਮਰੇ ਦੇ ਵਿੱਚ ਇਹ ਸ਼ਰਦਈ ਜਿਹਾ ਆ ਰਿਹਾ ਵਾ। ਅਤੇ ਆਪਣੇ ਕੋਲੇ ਪਿਓਰ ਦਾ ਹੀ ਦੁਪੱਟਾ ਵਾ ਅਤੇ ਪਿਓਰ ਦੀ ਆਪਣੇ ਕੋਲੇ ਸਲਵਾਰ ਆ। ਅਤੇ ਇਸ ਤਰ੍ਹਾਂ ਦਾ ਆਪਾਂ ਕਮੀਜ਼ ਬਣਾਇਆ ਇਹਦੇ ਨਾਲ, ਅਤੇ ਆਪਣਾ ਸੂਟ ਦੁਬਾਰੇ ਤੋਂ ਨਵਾਂ ਬਣ ਜੂਗਾ ਜਦੋਂ ਆਪਾਂ ਵਧੀਆ ਲਾਈਨਿੰਗ ਲਾ ਕੇ ਇਹਨੂੰ ਅਤੇ ਲੈਸ ਗੋਟੇ ਲਾ ਕੇ ਤਿਆਰ ਕਰਾਂਗੇ, ਅਤੇ ਉਦੋਂ ਵੀ ਆਪਾਂ ਤੁਹਾਨੂੰ ਇਹ ਦਿਖਾਵਾਂਗੇ ਵੀ ਕਿਸ ਤਰ੍ਹਾਂ ਦਾ ਰੈਡੀ ਹੋ ਗਿਆ। ਇਹ ਸੀਗਾ ਆਪਣਾ ਪਹਿਲਾ ਸੂਟ ਅਤੇ ਦੂਜਾ ਸੂਟ ਹੈਗਾ ਆਪਣਾ ਜੀ ਆਹ, ਇਹ ਪੀਚ ਕਲਰ ਦਾ ਵਾ। ਅਤੇ ਇਹ ਆਪਾਂ ਇਸ ਤਰ੍ਹਾਂ ਤਿਆਰ ਕੀਤਾ ਵਾ, ਕਰਵਾਇਆ ਜਾਣੀ ਕਿ ਆਪਦਾ ਕੱਪੜਾ ਲੈ ਕੇ। ਅਤੇ ਇਹ ਜਿਹਤੇ ਉਹ ਮਸ਼ੀਨ ਆ ਜਿਹੜੀ ਉਹ ਚੱਲੀਆਂ ਅੱਜ ਕੱਲ੍ਹ ਮਸ਼ੀਨਾਂ ਹੈ ਨਾ, ਜਿਹਤੇ ਸਾਰਾ ਸੂਟ ਲੱਗ ਜਾਂਦਾ ਇੱਕੋ ਫਰੇਮ ਦੇ ਵਿੱਚ। ਇਹ ਹੈਗਾ ਘੇਰੇ ਦਾ ਡਿਜ਼ਾਇਨ ਜੀ। ਇੱਥੇ ਆਪਾਂ ਲਾਈਨਾਂ ਪਾ ਕੇ ਅਤੇ ਇਸ ਤਰ੍ਹਾਂ ਇਹ ਪੈਨਲ ਜਾਂਦੇ ਆ ਤਾਂ ਤੀਕ, ਦੋ ਪੈਨਲ ਜਾਂਦੇ ਆ ਕਮੀਜ਼ ਗਲੇ ਤੱਕ। ਅਤੇ ਇੱਧਰ ਹੈਗਾ ਆਪਣੇ ਕੋਲੇ ਬਾਜੂ ਦਾ ਕੰਮ, ਕਿਉਂਕਿ ਊਂ ਤਾਂ ਪੌਂਚੇ 'ਤੇ ਵੀ ਆ ਸਕਦਾ ਵਾ, ਪਰ ਮੈਨੂੰ ਪੌਂਚੇ ਦਾ ਘੱਟ ਵਧੀਆ ਲੱਗਦਾ, ਕਿਉਂਕਿ ਟਰੈਂਡ ਚਲਿਆ ਜਾਂਦਾ, ਫਿਰ ਸੂਟ ਜਿਹਾ ਪਿਆ ਰਹਿੰਦਾ ਨਾ, ਭੈੜਾ ਲੱਗਦਾ ਐਂ। ਫਿਰ ਲੰਮਾ ਸਮਾਂ ਤੱਕ ਵੀ ਇਹ ਪੈ ਜਾਂਦਾ, ਕਿਉਂਕਿ ਇਹੋ ਜਿਹੇ ਸੂਟ ਪਾਰਟੀ ਵੇਅਰ ਸੂਟ ਹੀ ਬਣਦੇ ਆ ਜੀ। ਇਹ ਐਂ ਇਸ ਤਰ੍ਹਾਂ ਦਾ ਲਾਈਨਾਂ ਵਾਲਾ, ਸ਼ਾਈਨਿੰਗ ਵਾਲਾ ਹੈਗਾ ਕੱਪੜਾ, ਅਤੇ ਇਹ ਪਾਰਟੀ ਵੇਅਰ ਸੂਟ ਹੀ ਹੁੰਦੇ। ਤੁਹਾਨੂੰ ਪਤਾ ਵੀ ਘਰੇ ਤਾਂ ਪਾਏ ਨਹੀਂ ਜਾਂਦੇ ਹੈ ਨਾ, ਆਪਾਂ ਬਾਹਰ ਅੰਦਰ ਪਾਉਣੇ ਹੁੰਦੇ ਆ। ਅਤੇ ਜੇ ਆਪਾਂ ਥੋੜ੍ਹਾ ਜਿਹਾ ਫੈਸ਼ਨ ਵੀ ਕਰ ਲਈਏ ਅਤੇ ਥੋੜ੍ਹਾ ਜਿਹਾ ਫੈਸ਼ਨ ਤੋਂ ਹਟ ਕੇ ਚੱਲਾਂਗੇ, ਹੈ ਨਾ, ਫਿਰ ਆਪਣਾ ਸੂਟ ਲੰਮਾ ਸਮੇਂ ਤੱਕ ਆਪਾਂ ਨੂੰ ਕੰਮ ਦੇ ਸਕਦਾ ਵਾ। ਤੁਸੀਂ ਵੀ ਭੈਣਾਂ ਇਸ ਤਰ੍ਹਾਂ ਕਰ ਸਕਦੀਆਂ ਹਨਾ। ਜੇਕਰ ਜਿਵੇਂ ਉਹ ਸੂਟ ਦੀ ਮੈਂ ਗੱਲ ਕੀਤੀ, ਤੁਹਾਡੇ ਕੋਲੇ ਪਈ ਆ ਸਲਵਾਰ, ਤੁਸੀਂ ਕਮੀਜ਼ ਨਾਲ ਲੈ ਕੇ, ਦੁਪੱਟਾ ਤਾਂ ਹੁੰਦਾ ਹੀ ਆ, ਅਤੇ ਉਸ ਤਰ੍ਹਾਂ ਕਰਕੇ ਵੀ ਆਪਦਾ ਸੂਟ ਦੁਬਾਰਾ ਤੋਂ ਥੋੜ੍ਹੇ ਪੈਸਿਆਂ ਦੇ ਵਿੱਚ ਬਣਾ ਸਕਦੇ ਆ, ਵਧੀਆ ਨਵਾਂ ਅਤੇ ਨਵੇਂ ਰਿਵਾਜ ਦਾ। ਇਹਨੂੰ ਆਪਾਂ ਹੁਣ ਲੈਸ ਗੋਟੇ ਲਾ ਕੇ ਤਿਆਰ ਕਰਾਂਗੇ ਅਤੇ ਇਹਦੇ ਨਾਲ ਵੀ ਤੁਸੀਂ ਟਾਈ ਡਾਈ ਦੁਪੱਟਾ ਜਿੰਨੇ ਕਲਰ ਇਹਦੇ ਵਿੱਚ ਇਸ ਤਰ੍ਹਾਂ ਕਰਕੇ ਬਣਾ ਸਕਦੇ ਆ। ਜੇ ਤੁਸੀਂ ਸਰਦਾਰੀ ਲੁੱਕ ਦੇ ਵਿੱਚ ਰਹਿਣਾ ਤਾਂ ਤੁਸੀਂ ਨਾਲ ਦਾ ਕਰਕੇ ਥੋੜ੍ਹਾ ਘਣਾ ਡਾਈ ਕਰਕੇ ਦੁਪੱਟਾ ਕਰ ਸਕਦੇ ਆ। ਡਾਈ ਨਾਲ ਇਹਦੇ ਲੈ ਕੇ ਇਸ ਤਰ੍ਹਾਂ ਦਾ ਇਹ ਕੱਪੜਾ ਹੀ ਲਾਈਨਿੰਗ ਲਾ ਕੇ ਬਣੂਗਾ। ਇਹ ਹੈਗਾ ਆਪਣਾ ਪਾਰਟੀ ਵੇਅਰ ਸੂਟ। ਇਸ ਤਰ੍ਹਾਂ ਇਹਦੇ ਪੈਨਲ ਜਾਂਦੇ ਆ ਜੀ ਦੋ ਉੱਪਰ ਨੂੰ ਅਤੇ ਇਸ ਤਰ੍ਹਾਂ ਨੀਚੇ ਘੇਰੇ ਤੇ ਵਰਕ ਹੋਇਆ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਜ਼ਰੂਰ ਕਮੈਂਟ ਕਰਕੇ ਦੱਸਿਓ। ਅਤੇ ਤੁਹਾਡੇ ਕੋਲੇ ਵੀ ਜੇਕਰ ਬਚੇ ਕੱਪੜੇ, ਸਲਵਾਰ ਜਾਂ ਕਮੀਜ਼ ਜਾਂ ਦੁਪੱਟਾ ਪਿਆ, ਤਾਂ ਤੁਸੀਂ ਦੁਪੱਟਿਆਂ ਨਾਲ ਵੀ ਸੂਟ ਪਲੇਨ ਤਿਆਰ ਹੋ ਸਕਦਾ ਜੀ। ਇਸ ਤਰ੍ਹਾਂ ਤੁਸੀਂ ਬਣਾ ਲਿਆ ਕਰੋ ਭੈਣੋ। ਅਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਕਾਟਨ ਦੇ ਸੂਟ। ਇਹ ਹੈਗੇ ਆਪਣੇ ਕੋਲੇ ਕਾਟਨ ਦੇ ਸੂਟ, ਕਿਉਂਕਿ ਸੀਜ਼ਨ ਥੋੜ੍ਹਾ ਜਿਹਾ ਜਦੋਂ ਆਫ ਹੋ ਜਾਂਦਾ ਨਾ, ਇਹ ਆਪਾਂ ਨੂੰ ਫਿਰ ਥੋੜ੍ਹੇ ਜਿਹੇ ਸਸਤੇ ਰੇਟਾਂ 'ਚ ਮਿਲ ਜਾਂਦੇ ਆ, ਕਿਉਂਕਿ ਗਰਮੀ ਬਾਹਲਾ ਟਾਈਮ ਰਹਿੰਦੀ ਆ, ਸਰਦੀ ਦਸੰਬਰ ਅਤੇ ਜਨਵਰੀ ਹੀ ਪੈਣੀ ਆ ਅਤੇ ਉਦੋਂ 2 ਮਹੀਨੇ ਆਈਂ ਧੁੰਦ 'ਚ ਲੰਘ ਜਾਂਦੇ ਹੁੰਦੇ ਆ। ਫਿਰ ਫਰਵਰੀ ਮਾਰਚ ਤੋਂ ਆਪਣੇ ਸਟਾਰਟ ਹੋ ਜਾਂਦੇ ਗਰਮੀ ਵਾਲੇ ਸੂਟ। ਇਹ ਇਸ ਤਰ੍ਹਾਂ ਦੀ ਸਲਵਾਰ ਦੇ ਨਾਲ ਆ। ਇੱਕ ਆਪਣੇ ਕੋਲੇ ਆਹ ਕਲਰ ਵਾਲਾ ਸੂਟ ਹੈ, ਇੱਕ ਆਪਣੇ ਕੋਲੇ ਆਹ ਕਲਰ ਵਾਲਾ ਸੂਟ ਹੈ। ਇਹਦੇ ਨਾਲ ਵੀ ਇਸ ਤਰ੍ਹਾਂ ਸਲਵਾਰ ਆ, ਪ੍ਰਿੰਟਡ ਸੈਲਫ ਪ੍ਰਿੰਟ ਦੀ ਸਲਵਾਰ ਹੈ। ਇਸ ਤਰ੍ਹਾਂ ਦਾ ਇਹ ਕਮੀਜ਼ ਹੈ ਅਤੇ ਇਹਦੇ ਨਾਲ ਆਪਾਂ ਦੁਪੱਟਾ ਡਾਈ ਕਰਾਵਾਂਗੇ। ਇਸ ਤਰ੍ਹਾਂ ਦਾ ਆਪਾਂ ਦੁਪੱਟਾ ਲਿਆ ਇਹ, ਅਤੇ ਇਹਦੇ ਨਾਲ ਦੁਪੱਟਾ ਹੈ ਨਹੀਂ ਗਾ। ਇਹ ਦੂਜਾ ਸੂਟ, ਤੀਜਾ, ਚੌਥਾ ਹੋ ਗਿਆ। ਇੱਕ ਆਪਣੇ ਕੋਲੇ ਆਹ ਸੂਟ, ਇਹਦੇ ਨਾਲ ਮੇਰੇ ਕੋਲੇ ਦੋ ਦੁਪੱਟੇ ਪਏ। ਆਹ ਦੁਪੱਟਾ ਵੀ ਇਹਦੇ ਨਾਲ ਜੱਚਦਾ ਵਾ ਵੀ ਇਹਦੇ 'ਚ ਮਹਿੰਦੀ ਕਲਰ ਆ, ਅਤੇ ਪਰ ਆਹ ਜਿਹੜਾ ਦੁਪੱਟਾ ਇਹ ਜਮਾਂ ਹੀ ਬਿਲਕੁਲ ਹੀ ਨਾਲ ਜੱਚ ਗਿਆ। ਇਹ ਮੇਰੇ ਕੋਲੇ ਇੱਦੂ ਪਹਿਲਾਂ ਮੈਂ ਇਹ ਦੋ ਸੂਟਾਂ ਨਾਲ ਦੁਪੱਟਾ ਹੰਢਾ ਚੁੱਕੀ ਹਾਂ। ਇੱਕ ਤਾਂ ਮੇਰੇ ਕੋਲ ਇਹੋ ਜਿਹਾ ਪੂਰਾ ਹੀ ਸੂਟ ਸੀ, ਇੱਕ ਇਸ ਤਰ੍ਹਾਂ ਦਾ ਕਰਕੇ ਸੀਗਾ, ਕਮੀਜ਼ ਸੀਗਾ ਇਹੋ ਜਿਹਾ ਅਤੇ ਇਹ ਜਿਹਾ ਸੀਗਾ ਬੋਟਮ ਦਾ ਕੱਪੜਾ। ਉਹਦੇ ਨਾਲ ਵੀ ਆਪਾਂ ਇਹ ਥੋੜ੍ਹਾ ਟਾਈਮ ਲੈ ਲਿਆ, ਕਿਉਂਕਿ ਮੈਂ ਘਰੇ ਪਾਇਆ ਸੂਟ, ਅਤੇ ਆਹ ਆਪਾਂ ਇਸ ਤਰ੍ਹਾਂ ਦੀ ਲੈਸ ਲੈ ਲਈ ਸੀ ਅਤੇ ਆਹ ਇਹਦੇ ਨਾਲ ਪੂਰਾ ਹੀ ਜੱਚ ਗਿਆ। ਇਹ ਘਰੇ ਪਾਉਣ ਵਾਲੇ ਸੂਟ ਹੈ ਜੀ, ਥੋੜ੍ਹੇ ਜਿਹੇ ਸਸਤੇ ਮਿਲ ਗਏ ਆਪਾਂ ਨੂੰ ਸੀਜ਼ਨ ਆਫ ਕਰਕੇ, ਹੈ ਨਾ। ਸੀਜ਼ਨ ਦੇ ਵਿੱਚ ਕਾਫੀ ਮਹਿੰਗੇ ਮਿਲ ਜਾਂਦੇ ਆ। ਅਤੇ ਇੰਨੇ ਕੁ ਸੀਗੇ, ਮੈਂ ਤੁਹਾਡੇ ਨਾਲ ਇਹੀ ਗੱਲ ਕਰਦੀ, ਜੇਕਰ ਤੁਹਾਡੇ ਕੋਲੇ ਵੀ ਪਾਰਟੀ ਵੀਅਰ ਪਏ ਆ ਨਾ, ਮਤਲਬ ਕਿ ਸੂਟ ਜਾਂ ਸਲਵਾਰ ਜਾਂ ਕਮੀਜ਼ ਜਾਂ ਦੁਪੱਟੇ, ਤੁਸੀਂ ਰੈਡੀ ਕਰਵਾ ਸਕਦੇ ਆ। ਇਹ ਆਪਾਂ ਜ਼ਰੂਰ ਤੁਹਾਨੂੰ ਇਹਦੀ ਵੀਡੀਓ ਦੇਵਾਂਗੇ ਜਦੋਂ ਆਪਾਂ ਰੈਡੀ ਕੀਤਾ ਵੀ ਕਿਸ ਤਰ੍ਹਾਂ ਦਾ ਇਹ ਲੱਗਦਾ ਲੈਸ ਗੋਟੇ ਲਾ ਕੇ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਅਤੇ ਇਹ ਮੇਰਾ ਸੂਟ ਮੈਚ ਹੋਇਆ ਜਾਂ ਨਹੀਂ ਹੋਇਆ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ। ਅਤੇ ਜੇਕਰ ਤੁਹਾਡੇ ਕੋਲ ਵੀ ਇਸ ਤਰ੍ਹਾਂ ਦੇ ਲੀੜੇ ਪਏ ਤਾਂ ਤੁਸੀਂ ਮੈਚ ਕਰਕੇ ਸੂਟ ਬਣਾ ਸਕਦੇ ਆ। ਠੀਕ ਹੈ ਜੀ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਦੇ ਨਾਲ ਨਾਲ ਸਬਸਕ੍ਰਾਈਬ ਵੀ ਕਰ ਲਿਓ ਅਤੇ ਹਾਈਪ ਡਨ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰੀਆਂ ਭੈਣਾਂ ਭਰਾਵਾਂ ਦਾ ਧੰਨਵਾਦ ਜੀ ਫੁੱਲ ਵੀਡੀਓ ਵੇਖਣ ਲਈ। ਓਕੇ, ਬਾਏ ਜੀ।